ਪਰਿਵਾਰ ਪੰਜਾਬ ਆਏ ਸੀ, ਪਰ ਇੱਥੇ ਆ ਕੇ ਹਾਦਸੇ ਦਾ ਸ਼ਿਕਾਰ ਹੋਏ। PRTC ਬੱਸ ਦੇ ਨਾਲ ਟੱਕਰ ਹੋਈ। ਇਸ ਦੌਰਾਨ ਸਕਾਰਪੀਓ ਗੱਡੀ ਦੇ ਵਿੱਚ ਮੌਜੂਦ ਅਮਰੀਕਾ ਤੋਂ ਜਿਹੜਾ ਪਰਿਵਾਰ ਆਇਆ ਸੀ, ਉਸ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ, ਜਦਕਿ ਜਿਹੜਾ ਪਰਿਵਾਰ canada ਤੋਂ ਆਇਆ ਸੀ ਉਹ ਸਾਰੇ ਜ਼ਖਮੀ ਨੇ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਅਮਰੀਕਾ ਤੋਂ ਆਏ ਪਰਿਵਾਰ ਦੇ ਵਿੱਚ ਮਹਿਲਾ ਦੀ ਮੌਤ ਹੋਈ ਹੈ, ਜਦਕਿ ਉਸ ਮਹਿਲਾ ਦਾ ਪਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਸ ਨੂੰ ਲੁਧਿਆਣਾ ਦੇ ਡੀਐਮਸੀ 'ਚ ਭਰਤੀ ਕਰਵਾਇਆ ਗਿਆ। ਤਾਂ ਗੁਰਾਇਆਂ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਜਿੱਥੇ ਦੋ ਪਰਿਵਾਰ ਆਪਸ ਦੇ ਵਿੱਚ ਰਿਸ਼ਤੇਦਾਰ ਸਨ। ਇੱਕ ਪਰਿਵਾਰ canada ਤੋਂ ਆਇਆ ਸੀ ਅਤੇ ਦੂਸਰਾ ਪਰਿਵਾਰ ਅਮਰੀਕਾ ਤੋਂ ਆਇਆ ਸੀ। ਇਸ ਦੌਰਾਨ ਇਹ ਮੋੜ ਕੱਟਣ ਲੱਗੇ ਤਾਂ ਸਾਹਮਣੇ ਤੋਂ ਆ ਰਹੀ ਤੇਜ਼ ਰਫ਼ਤਾਰ PRTC ਬੱਸ ਦੇ ਨਾਲ ਸਕਾਰਪੀਓ ਦੀ ਟੱਕਰ ਹੁੰਦੀ ਹੈ ਤੇ ਉਸ ਤੋਂ ਬਾਅਦ ਪਰਿਵਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਦੋਨੋਂ ਪਰਿਵਾਰ ਜ਼ਖਮੀ ਹੁੰਦੇ ਨੇ। canada ਤੋਂ ਆਏ ਪਰਿਵਾਰ ਨੂੰ ਉੱਥੇ ਨਜ਼ਦੀਕ ਹੀ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ ਹੈ, ਜਦਕਿ ਜਿਹੜਾ ਪਰਿਵਾਰ ਅਮਰੀਕਾ ਤੋਂ ਆਇਆ ਸੀ ਉਹਨਾਂ ਦੋ ਜਣਿਆਂ ਦੀ, ਪਤੀ ਪਤਨੀ ਦੀ ਹਾਲਤ ਕਾਫੀ ਨਾਜ਼ੁਕ ਸੀ। ਹਾਲਤ ਨਾਜ਼ੁਕ ਹੋਣ ਦੇ ਚਲਦਿਆਂ ਦੋਵਾਂ ਨੂੰ ਡੀਐਮਸੀ ਵਿਖੇ ਭਰਤੀ ਕਰਵਾਇਆ ਗਿਆ ਸੀ, ਜਿੱਥੇ ਕਿ ਮਹਿਲਾ ਦੀ ਮੌਤ ਹੋ ਗਈ ਹੈ। ਤਾਂ ਹੱਸਦਾ ਵਸਦਾ ਪਰਿਵਾਰ ਉਜੜ ਗਿਆ ਹੈ। ਦੋਵੇਂ ਪਰਿਵਾਰ canada ਅਤੇ ਅਮਰੀਕਾ ਤੋਂ ਪੰਜਾਬ ਆਏ ਸਨ। ਤਾਂ ਦੱਸ ਦਈਏ ਕਿ ਜਦੋਂ ਇਹ ਡੱਲੇਵਾਲ ਫਾਟਕ ਦੇ ਨਜ਼ਦੀਕ ਜਾਣ ਵਾਲੇ ਚੁਰਾਹੇ ਦੇ ਕੋਲ ਪਹੁੰਚੇ ਤਾਂ ਇੱਥੇ ਹਾਦਸਾ ਵਾਪਰ ਗਿਆ। ਉੱਥੇ ਹੀ ਇੱਕ NRI ਮਹਿਲਾ ਦੀ ਮੌਤ ਹੋ ਗਈ ਹੈ। ਇਸ ਹਾਦਸੇ ਦੇ ਵਿੱਚ ਜ਼ਖਮੀ ਵਿਅਕਤੀ ਅਵਤਾਰ ਸਿੰਘ ਸਹੋਤਾ ਅਤੇ ਅਸੀਸ ਕੌਰ ਸਹੋਤਾ ਨੇ ਪੂਰੇ ਹਾਦਸੇ ਨੂੰ ਬਿਆਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਸਾਹਮਣੇ ਤੋਂ ਆ ਰਹੀ PRTC ਬੱਸ ਦੇ ਨਾਲ ਟੱਕਰ ਹੋਈ ਹੈ। ਸਕਾਰਪੀਓ ਦੇ ਹਾਲ ਤੁਸੀਂ ਦੇਖ ਸਕਦੇ ਹੋ, ਨਵੀਂ ਨਰੋਲ ਸਕਾਰਪੀਓ ਕਬਾੜ ਦੇ ਵਿੱਚ ਤਬਦੀਲ ਹੋ ਗਈ ਜਦੋਂ PRTC ਬੱਸ ਦੇ ਨਾਲ ਟੱਕਰ ਹੁੰਦੀ ਹੈ। ਤਾਂ ਉੱਥੇ ਮੌਜੂਦ ਲੋਕਾਂ ਨੇ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਚੁੱਕੇ ਨੇ ਕਿ ਲਗਾਤਾਰ ਇਸ ਚੌਂਕ ਦੇ ਵਿੱਚ ਹਾਦਸੇ ਵਾਪਰ ਰਹੇ ਨੇ, ਪਰ ਕਿਸੇ ਦੇ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਇਸ ਬਾਬਤ ਕੀ ਕੁਝ ਕਹਿਣਾ ਹੈ ਜ਼ਖਮੀਆਂ ਦਾ ਤੇ ਪੁਲਿਸ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਕੌਰ ਸੋਤਾ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਫਲਪੋਤੇ ਤੋਂ।
ਹਾਂਜੀ, ਕੀ ਮਾਮਲਾ ਕੀ ਜਿਹੜਾ ਅੱਜ ਗਾਂਧੀ ਹੋਸਪਿਟਲ ਆਏ ਆ?
ਉਹ ਐਕਸੀਡੈਂਟ ਹੋ ਗਿਆ, ਬੱਸ ਮਾਰੀ ਹੁਣ ਘਰ ਦੇ ਵਿੱਚ।
ਕਿਹੜੀ ਬੱਸ ਨਾਲ ਤੁਹਾਡਾ ਐਕਸੀਡੈਂਟ ਹੋਇਆ ਜੀ? ਕਿਹੜੀ ਬੱਸ ਸੀਗੀ?
ਪੰਜਾਬ ਰੋਡ 'ਤੇ।
ਪੰਜਾਬ ਰੋਡਵੇਜ਼ ਦੀ ਬੱਸ ਨਾਲ ਹੋਇਆ।
ਤੁਸੀਂ ਕਾਹਤੇ ਸੀਗੇ ਜੀ?
ਹਾਂਜੀ।
ਤੁਸੀਂ ਕਾਹਦੇ ਕਿਹੜੀ ਗੱਡੀ 'ਚ ਸੀਗੇ?
ਸਾਡੀ ਉਹ ਸਕੋਰਪੀਓ ਆ।
ਹਾਂਜੀ।
ਠੀਕ ਹੈ ਜੀ। ਕੀ ਇਹ ਹੋਇਆ?
ਐਕਸੀਡੈਂਟ ਹੋਇਆ ਕਿੱਦਾਂ ਸਰ, ਮੈਡਮ?
ਅਸੀਂ ਤਾਂ ਜਾਂਦੇ ਸੀ, ਹੁਣ ਬੱਸ ਵਾਲੇ ਨੇ ਆ ਕੇ ਦੇਖਿਆ ਨਹੀਂ, ਵਿੱਚ ਮਾਰੇ।
ਕਿੰਨੀਆਂ ਸਵਾਰੀਆਂ ਸੀਗੀਆਂ ਵਿੱਚ?
ਚਾਰ ਸੀ।
ਚਾਰਾਂ ਦੀ ਹਾਲਤ ਕਿੱਦਾਂ ਦੀ ਇਸ ਵੇਲੇ?
ਹਾਂਜੀ।
ਹਾਲਾਤ ਕਿੱਦਾਂ ਨੇ ਚਾਰਾਂ ਦੇ?
ਇੱਕ ਦਾ ਤਾਂ ਬਹੁਤ ਜ਼ਿਆਦੇ ਆ, ਉਹ ਤਾਂ ਲੁਧਿਆਣੇ ਦਾ ਆਨੰਦ ਹੋ ਗਏ ਲੈ ਕੇ ਉਹਨੂੰ।
ਅੱਛਾ ਜੀ। ਠੀਕ ਹੈ ਜੀ।
ਕੋਈ ਨਾਮ ਵਗੈਰਾ ਹੈਗੇ
ਕੀ ਨਾਮ ਉਹਨਾਂ ਦਾ?
ਉਹਨਾਂ ਅਵਤਾਰ ਕੌਰ ਸੋਤਾ।
ਉਹਨਾਂ ਦੇ?
ਅਵਤਾਰ ਕੌਰ ਸਹੋਤਾ।
ਹਾਂਜੀ।
ਹਾਂਜੀ।
ਅਤੇ ਜਿਹੜੇ ਆਹ ਬਾਪੂ ਜੀ ਨੇ, ਇਹਨਾਂ ਦਾ ਕੀ ਨਾਮ ਹੈ?
ਇਹਨਾਂ ਦਾ ਅਵਤਾਰ ਸਿੰਘ ਸੋਤਾ ਵੀ, ਇਹ ਮੇਰੇ ਹਸਬੈਂਡ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਹੋਰ ਕਿੰਨੀਆਂ ਸਵਾਰੀਆਂ ਸੀ ਨਾਲ ਤੁਹਾਡੇ?
ਇੱਕ ਨਾਲ ਉਹ ਜਿਹੜੀ ਮੇਰੀ ਦਰਾਣੀ ਸੀ, ਉਹਦਾ ਹਸਬੈਂਡ ਸੀ ਨਾਲ।
ਓਕੇ।
ਚਾਰ ਜਣੇ ਸੀ ਅਸੀਂ।
ਮੇਰਾ ਨਾਮ ਅਵਤਾਰ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ?
ਫਲਪੋਤੇ ਤੋਂ।
ਹਾਂਜੀ, ਕਿੱਥੋਂ ਆਏ ਆ ਆਪਣਾ ਆਪਣੇ ਕਿਹੜੇ ਐਕਸੀਡੈਂਟ ਕਿੱਦਾਂ ਹੋਇਆ?
ਐਕਸੀਡੈਂਟ, ਬੱਸ ਲੰਘਣ ਲੱਗੇ ਸੀ ਇਹ ਜਿੱਦਾਂ ਡੱਲੇਵਾਲ ਨੂੰ,
ਹਾਂਜੀ।
ਹਾਂਜੀ।
ਅਤੇ ਅਸੀਂ ਜਿੱਦਾਂ ਲੰਘ ਗਈ ਸੀ ਕਾਰ ਅਤੇ ਉਹ ਬੱਸ ਆ ਕੇ ਵਿੱਚ ਲੱਗੀ ਉੱਧਰੋਂ।
ਹਾਂ।
ਬੱਸ ਕਿਹੜੀ ਸੀਗੀ ਜੀ?
ਕਿਹੜੀ ਬੱਸ ਨਾਲ ਹੋਇਆ ਜੀ?
ਹੈਂ?
ਬੱਸ ਕਿਹੜੀ ਸੀਗੀ?
ਰੋਡਵੇਜ਼ ਦੀ ਬੱਸ ਸੀਗੀ ਉਹ।
ਹਾਂਜੀ, ਕਿੰਨੀਆਂ ਸਵਾਰੀਆਂ ਸੀ ਆਪਣੀਆਂ ਵਿੱਚ?
ਉਹਦਾ
ਅਸੀਂ ਤਾਂ ਚਾਰ ਹੀ ਸੀ।
ਠੀਕ ਹੈ।
ਐਕਸੀਡੈਂਟ ਹੋਇਆ, ਕੀ ਮਾਮਲਾ ਕੀ ਹੈ ਜੀ?
ਗੁਰਾਇਆ ਸਕੋਰਪੀਓ 'ਚ ਬੱਸ ਵੱਜੀ।
ਐਕਸੀਡੈਂਟ ਹੋਇਆ ਆਪਣੇ ਤੇ ਉਹਦੇ ਸੰਬੰਧੀ ਆਪਣੇ ਆਏ ਆ ਇੱਥੇ ਹਸਪਤਾਲ।
ਅੱਛਾ ਜੀ।
ਤੇ ਉਹਦੇ ਸੰਬੰਧੀ ਜਿਹੜੀ ਆਪਣੀ ਲੇਡੀ ਆਪਣੇ ਅਵਤਾਰ ਕੌਰ ਦੇ ਆਪਣੀ ਡੈਥ ਹੋ ਗਈ ਆ।
ਓਕੇ।
ਉਹਦੇ ਪਰਿਵਾਰਕ ਮੈਂਬਰ ਜੋ ਵੀ ਕਹਿਣਗੇ, ਜੋ ਵੀ ਬਿਆਨ ਦੇਣਗੇ, ਉਸ ਹਿਸਾਬ ਨਾਲ ਕਰ।
ਠੀਕ।
ਕਾਹਦੇ ਕਾਹਦੇ ਵਿੱਚ ਹੋਇਆ ਐਕਸੀਡੈਂਟ ਸਰ?
ਬੱਸ ਸੀ ਤੇ ਬੱਸ ਦਾ ਕਾਰ ਦਾ ਹੋਇਆ।
ਹਾਂਜੀ।
ਬੱਸ।
ਬੱਸ ਔਰ ਸਕੋਰਪੀਓ ਗੱਡੀ ਵਿੱਚ ਹੋਈ ਹੈ।
ਹਾਂ,
ਇਹਦਾ ਕਾਰਨ ਕਿੱਦਾਂ, ਕਾਰਨ ਕੀ ਹੋਇਆ ਐਕਸੀਡੈਂਟ ਦਾ?
ਇਹਦੇ ਬਾਰੇ ਤਾਂ ਹੁਣ ਆਪਣੇ ਤਫਤੀਸ਼ ਕਰ ਰਹੇ ਆ।
ਓਕੇ।
ਹਾਂ,
ਕੰਡੀਸ਼ਨ ਕਿੱਦਾਂ ਜੀ
ਇਹ ਕਿਸ ਚੀਜ਼ ਦੀ?
ਬੰਦਿਆਂ ਦੀ?
ਜਿਹੜਾ ਪੇਸ਼ੈਂਟ ਇੱਕ ਦਾਖਲ ਹੈਗਾ, ਉਹਦੀ ਕੰਡੀਸ਼ਨ ਕਿੱਦਾਂ ਹੁਣ?
ਠੀਕ ਆ, ਉਹ ਉਹ ਡਾਕਟਰ ਦੱਸਣਗੇ ਨਾ ਵੀ ਕੀ ਕੰਡੀਸ਼ਨ ਹੈ।
ਠੀਕ ਹੈ।